ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। Jass Brar Boutique channel ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਜੋ ਵੀਡੀਓ ਹੈ ਜੀ, ਕਫ਼ ਵਾਲੀ ਬਾਜੂ ਬਣਾਉਣ ਦਾ ਤਰੀਕਾ ਤੁਹਾਨੂੰ ਦੱਸਦੇ ਹਾਂ। ਕਫ਼ ਜਦੋਂ ਇੱਥੇ ਵਲ ਪੈਂਦੇ ਹੁੰਦੇ, ਜਿਹਦੇ ਵਿੱਚ ਮੂਹਰੇ ਕਫ਼ ਲਾਇਆ ਜਾਂਦਾ, ਉਹਦੀ ਕਟਿੰਗ ਕਿਸ ਤਰੀਕੇ ਦੇ ਨਾਲ ਕੀਤੀ ਜਾਂਦੀ ਹੈ, ਦੇਖੋ ਇਸ ਵੀਡੀਓ ਦੇ ਵਿੱਚ। ਦੇਖੋ ਜੀ, ਇਹ ਫੁੱਲ ਬਾਜੂ ਆ, ਫੁੱਲ ਬਾਜੂ ਦੇ ਮੂਹਰੇ ਕਫ਼ ਲਾਉਣਾ ਆਪਾਂ, ਠੀਕ ਹੈ। ਤੇ ਬਾਜੂ ਦੀ ਜਿਹੜੀ ਲੈਂਥ ਆਪਾਂ 21 ਇੰਚ, 22 ਇੰਚ ਬਾਜੂ ਦੀ ਲੈਂਥ ਤਿਆਰ ਆ, ਤੇ ਤੁਸੀਂ ਇੱਥੇ ਨਾ ਇਹਨੂੰ 23 ਇੰਚ ਦੀ ਕੇਰਾਂ ਕਟਾਈ ਕਰੋਗੇ, ਠੀਕ ਹੈ ਜੀ। ਆ ਲਓ ਜੀ, 23 ਇੰਚ ਦਾ ਇਹ ਆਪਣੇ ਕੋਲੇ ਕੱਪੜਾ ਹੈਗਾ ਗਾ। ਤੇ ਇਸ ਲੋਟ ਇਹਦੀ ਜਿਹੜੀ ਮੂਹਰੀ ਆ, ਜਿੰਨੀ ਆਪਣੀ ਆਪਣੀ ਮੂਹਰੀ ਆ ਜਿਹੜੀ ਕਫ਼ ਲਾ ਕੇ 4.5 ਇੰਚ, 4.75 ਇੰਚ ਆਪਾਂ ਰੱਖਣੀ ਆ ਇਹਨਾਂ ਦੀ ਮੂਹਰੀ। ਤੇ ਫਿਰ ਤੁਸੀਂ ਜਿਹੜਾ ਇੱਥੋਂ ਲੰਬਾਈ ਕੱਟਣੀ ਆ, ਚੌੜਾਈ ਕੱਟਣੀ ਆ, ਸੌਰੀ ਜੀ, ਉਹ ਇੱਥੋਂ 10 ਸਾਹ 11 ਇੰਚ ਦੀ ਕਰਿਓ। 11 ਇੰਚ ਦੀ ਇੱਥੋਂ ਕਟਾਈ ਕਰ ਦਿਓ, ਠੀਕ ਆ। 11 ਇੰਚ ਦਾ ਮੈਂ ਕੱਪੜਾ ਰੱਖ ਕੇ ਕਟਾਈ ਕਰ ਲਈ ਸੀਗੀ। ਤੇ ਉਸ ਤੋਂ ਬਾਅਦ ਤੁਸੀਂ ਇੱਧਰੋਂ ਲਾ ਲੈਣਾ 2.5 ਇੰਚ ਤੇ ਇੱਥੇ ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਆ। 2.5 ਇੰਚ ਤੇ ਮਾਰਕਿੰਗ ਕਰਕੇ ਇਹਨੂੰ ਇਸ ਤਰ੍ਹਾਂ ਇੰਨੀ ਸਿੱਧੀ ਰੱਖ ਕੇ ਇਸ ਤਰ੍ਹਾਂ ਕਾਟ ਪਾ ਦੇਣੀ ਹੈ, ਜਿਵੇਂ ਆਪਾਂ ਆਮ ਬਾਜੂ ਦੀ ਕਾਟ ਪਾਉਂਦੇ ਹੁੰਦੇ ਆ, ਠੀਕ ਹੈ ਜੀ। ਇਹ ਪਾ ਦਿੱਤੀ। ਇਸ ਤੋਂ ਬਾਅਦ ਤੁਸੀਂ ਆਹ ਵਾਲੀ ਕਾਟ ਪਾਓਗੇ ਇਹਦੇ ਇਸ ਤਰ੍ਹਾਂ ਜੀ, ਠੀਕ ਹੈ ਜੀ। ਇਸ ਤਰ੍ਹਾਂ ਇਹ ਪਾ ਲੈਣੀ ਆ। ਉਹ ਤੋਂ ਬਾਅਦ ਜਿਹੜਾ ਆਪਾਂ ਕਫ਼ ਕੱਟਣਾ, ਕਫ਼ ਆਪਾਂ ਇਸ ਤਰ੍ਹਾਂ ਕੰਨੀ ਦਾ ਦੂਹਰਾ ਕਰਕੇ ਇਹਦੇ ਵਿੱਚ ਪੇਸਟਿੰਗ ਪੇਪਰ ਲਾ ਕੇ ਇਹ ਕਫ਼ ਦਾ ਕੱਪੜਾ ਤੁਸੀਂ 2 ਇੰਚ ਚੌੜਾ, 1.5 ਇੰਚ ਚੌੜਾ ਕਫ਼ ਰੱਖਣਾ। ਇਹ ਨਹੀਂਗਾ ਵੀ ਇਹਨਾਂ ਦੇ ਇਦਾਂ ਕਾਲਰ ਵਾਂਗੂ ਚੌੜਾ 2.5 ਇੰਚ ਦਾ ਕਫ਼, ਉਹ ਵਾਲਾ ਕਫ਼ ਨਹੀਂ ਲਾਉਣਾ ਇਹਨਾਂ ਦੇ। ਬਸ ਆਪਾਂ ਮੂਹਰੀ ਹੈ ਜਿਹੜੀ ਛੋਟਾ ਜਿਹਾ ਕਫ਼ ਲਾ ਕੇ ਇਸ ਤਰ੍ਹਾਂ ਛੋਟਾ ਜਿਹਾ 1.5 ਇੰਚ ਦਾ ਹੁੰਦਾ ਜਿਹੜਾ, 1.5 ਇੰਚ ਦੇ ਵਿੱਚ ਕਫ਼ ਦੇ ਮੂਹਰੇ ਜੋ ਜੋ ਉਹ ਕਰ ਦਾਂਗੇ। ਇੱਥੇ ਪਹਿਲਾਂ ਵਲ ਪੈਣਗੇ। ਮੈਂ ਕੇਰਾਂ ਤੁਹਾਨੂੰ ਕਟਿੰਗ ਕਰਕੇ ਇਹ ਦਿਖਾਉਣੀ ਆ। ਆਹ ਆਪਾਂ ਕੱਪੜਾ ਐਕਸਟਰਾ ਸੀਗਾ ਜਿਹੜਾ, ਇਹ ਆਪਾਂ ਕੱਟ ਦਿੱਤਾ, ਠੀਕ ਹੈ ਜੀ। ਹੁਣ ਮੈਂ ਇਹਦੀ ਸਾਈਡ ਆਪਣੀ ਸਾਈਡ ਕਰ ਲੈਣੀ ਆ। ਇਸ ਤਰ੍ਹਾਂ ਰੱਖ ਲਿਓ ਉਹਨੂੰ। ਇਸ ਤਰ੍ਹਾਂ ਰੱਖ ਕੇ ਜਿਹੜੀ ਇਹਦੀ ਕਟਾਈ, ਇੱਥੋਂ ਕੱਪੜਾ ਛਾਂਟੀ ਵੀ ਹੋ ਜਾਣਾ। ਫਰੰਟ ਦੀ ਕਾਟ ਨਾ ਪਾਇਓ, ਕਿਉਂਕਿ ਜੀ ਫਰੰਟ ਦੀ ਕਾਟ ਕਫ਼ ਲਾਉਣ ਤੋਂ ਬਾਅਦ ਚ ਪਾਵਾਂਗੇ ਆਪਾਂ, ਠੀਕ ਹੈ ਜੀ। ਸੈਟਿੰਗ ਦੇਖਾਂਗੇ ਉਸ ਹਿਸਾਬ ਨਾਲ। ਤੇ ਜਿਹੜੀ ਉੱਪਰ ਦੀ ਕਾਟ ਆ ਚਾਰਾਂ ਪੱਲਿਆਂ ਦੀ, ਮੋਢੇ ਦੀ, ਉਹ ਆਪਾਂ ਪਾ ਦਿੰਨੇ ਆ। ਆਪਾਂ ਪਾ ਦਿੱਤੀ, ਠੀਕ ਹੈ ਜੀ। ਇਸ ਤੋਂ ਬਾਅਦ ਆ ਛਾਂਟੀ ਪਾਉਣੀ ਆ ਥੋੜੀ ਜਿਹੀ ਤੁਸੀਂ ਇਸ ਤਰ੍ਹਾਂ। ਆ ਲਓ ਜੀ। ਇਹ ਹੋ ਗਈ ਕਫ਼ ਵਾਲੀ ਬਾਜੂ ਦੀ ਕਟਾਈ। ਹੋਣਾ ਥੋੜਾ ਜਿਹਾ ਕੱਪੜਾ ਇਹ ਤੋਂ ਛਾਂਟੀ ਕਰ ਦਿਓ, ਕਿਉਂਕਿ ਉਹਦਾ ਕਫ਼ ਵੀ ਲੱਗ ਜਾਣਾ ਹਨਾ। ਤੇ ਮੂਹਰੇ ਫਿਰ ਭਲਾਂ ਦੀ 21 ਇੰਚ ਹੀ, 22 ਇੰਚ ਹੀ ਤੁਸੀਂ ਕੱਟ ਲਿਓ, ਠੀਕ ਹੈ ਜੀ। 21 ਇੰਚ ਤੁਹਾਡੀ ਬਾਜੂ ਤਿਆਰ ਆ, ਤੁਸੀਂ 22 ਇੰਚ ਕੱਟ ਲਿਓ, 23 ਇੰਚ ਨਾ ਕੱਟਿਓ, ਕਿਉਂਕਿ 1.5 ਇੰਚ ਕੁ ਦਾ ਮੂਹਰੇ ਕਫ਼ ਲੱਗ ਜਾਣਾ ਤੇ ਜਿਹੜੀ ਸੀਨ ਉੱਪਰ ਆਉਣੀ ਆ ਆਹ, ਉਹਦਾ ਇੰਚ ਆਪਾਂ ਐਕਸਟਰਾ ਇਹਦੇ ਵਿੱਚ ਕੱਟ ਲਿਆ, ਠੀਕ ਹੈ। ਜਦੋਂ ਆ ਮੋਢੇ ਦੀ ਸੀਨ ਭਰਾਂਗੇ, ਉਹਦੇ ਵਿੱਚ 1 ਇੰਚ ਕੱਪੜਾ ਐਕਸਟਰਾ ਜਾ ਵੜਦਾ ਹੁੰਦਾ। ਜਦੋਂ ਸੀਨ ਭਰਦੇ ਹੁੰਦੇ ਆ, ਉਹ ਆਪਾਂ ਕੱਪੜਾ ਇਹਦਾ ਕੱਟ ਲਿਆ। 21 ਇੰਚ ਬਾਜੂ ਤਿਆਰ ਆ, ਆਪਾਂ 22 ਇੰਚ ਬਾਜੂ ਦੀ ਕਟਾਈ ਕਰ ਲਈ, ਠੀਕ ਹੈ ਜੀ। ਆ ਲਓ, ਆਪਾਂ 22 ਇੰਚ ਕੀਤੀ ਆ ਬਾਜੂ ਦੀ ਕਟਾਈ ਆ। ਥੋੜਾ ਜਿਹਾ ਕੱਪੜਾ ਹੋਰ ਹੋਆਗਾ, ਇਹਨੂੰ ਛਾਂਟੀ ਕਰ ਦਿਓ ਜੀ।
ਬਸ ਉਹ ਤੋਂ ਬਾਅਦ ਆਪਾਂ ਜਦੋਂ ਕਫ ਲਾਵਾਂਗੇ, ਉਹ ਵੀ ਮੈਂ ਤੁਹਾਨੂੰ ਵੀਡੀਓ ਦੱਸੂੰਗੀ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਇਹ ਬਾਜੂ ਬਣ ਕੇ ਰੈਡੀ ਹੁੰਦੀ ਆ। ਦੇਖੋ ਜੀ, ਹੁਣ ਮੈਂ ਇਹਨੂੰ ਖੋਲ ਕੇ ਤੁਹਾਨੂੰ ਦਿਖਾਉਣੀ ਆ। ਠੀਕ ਹੈ ਜੀ, ਆ ਲਓ, ਇੱਕ ਪੱਲਾ ਹੋ ਗਿਆ, ਆ ਦੂਸਰਾ ਪੱਲਾ ਹੋ ਗਿਆ। ਠੀਕ ਹੈ ਜੀ, ਇਸ ਤਰ੍ਹਾਂ ਸੈਂਟਰ 'ਚ ਵੀਰੇ ਇੱਥੇ ਵੀ ਕੱਟ ਲਾ ਦਿਓ, ਕਿਉਂਕਿ ਜਦੋਂ ਤੁਸੀਂ ਕਟਿੰਗ ਕਰੋਗੇ ਤਾਂ ਉਦੋਂ ਤੁਹਾਨੂੰ ਕੋਈ ਵੀ ਪ੍ਰੋਬਲਮ ਨਾ ਆਵੇ ਇਸ ਤਰ੍ਹਾਂ। ਠੀਕ ਹੈ ਜੀ, ਇੱਧਰ ਇਸ ਤਰ੍ਹਾਂ ਕੱਟ ਲਾ ਦਿਓ ਸੈਂਟਰ ਦੇ ਵਿੱਚ, ਇਸ ਤਰ੍ਹਾਂ ਪਕੜ ਲਿਆ, ਇਸ ਤਰ੍ਹਾਂ ਰੱਖੋ ਔਰ ਕੱਟ ਲਗਾਓ। ਆ ਲਓ ਜੀ, ਇਸ ਤਰ੍ਹਾਂ ਹੋ ਗਿਆ ਜੀ। ਇਸ ਤਰ੍ਹਾਂ ਹੋਣ ਤੋਂ ਬਾਅਦ ਹੁਣ ਤੁਸੀਂ ਕੀ ਕਰਨਾ, ਇਸ ਤਰ੍ਹਾਂ ਮੈਂ ਕੱਚਾ ਤੁਹਾਨੂੰ ਦੱਸ ਦਿੰਦੀ ਹਾਂ, ਵੈਸੇ ਮੈਂ ਪਰਫੈਕਟ ਤੁਹਾਨੂੰ ਆਪਣੇ ਵੀਡੀਓ ਦੇਵਾਂਗੀ ਇਸ ਚੀਜ਼ ਦੀ। ਆ ਦੇਖੋ, ਇਸ ਤਰ੍ਹਾਂ ਜਦੋਂ ਤੁਸੀਂ ਪਾਉਣੇ ਹੋਏ, ਇਸ ਤਰ੍ਹਾਂ ਤਿੰਨ ਤਿੰਨ ਵਲ ਪਾਉਣੇ ਆਪਾਂ। ਆ ਲਓ ਜੀ, ਇਸ ਤਰ੍ਹਾਂ ਪੈ ਜਾਣਗੇ, ਇੱਧਰ ਇਸ ਤਰ੍ਹਾਂ ਪੈ ਜਾਣਗੇ। ਇੱਧਰ ਵਲ ਪਰਫੈਕਟ ਪੈ ਗਏ। ਇੰਨਾ ਨਾ 1.5 ਇੰਚ ਦਾ ਕੱਪੜਾ ਵਿੱਚ ਸੈਂਟਰ ਦੇ ਰੱਖਿਓ ਤੁਸੀਂ, ਦੋਨੇ ਪਾਸੇ ਆਪਾਂ 1.5-1.5 ਇੰਚ ਛੱਡ ਕੇ ਫਿਰ ਇੱਧਰਲੇ ਪਾਸਿਓਂ ਪਾਉਣੇ ਆ। ਠੀਕ ਹੈ ਜੀ, ਤੇ ਬਰੀਕ ਜੇ ਵਲ ਹੀ ਪੈਂਦੇ ਹੁੰਦੇ ਆ, ਬਾਕੀ ਇਹਦੀ ਕਟਾਈ ਕਰ ਦਿਓ। ਜੇ ਤੁਹਾਡੇ ਕੋਲ ਕੱਪੜਾ ਵੱਧ ਹੋਇਆ ਤਾਂ ਉਹਨੂੰ ਤੁਸੀਂ ਕੱਟ ਦਿਓ। ਇਹ ਹੋ ਗਿਆ। ਇਹਦੇ ਮੂਹਰੇ ਜਿਹੜਾ ਆਪਾਂ 1.5 ਇੰਚ ਦਾ ਇੱਥੇ ਚੌੜਾ ਕੱਪੜਾ ਕੱਟਾਂਗੇ, ਇੱਥੋਂ ਕੱਟ ਲਿਓ ਤੁਸੀਂ, ਕੋਈ ਵੀ ਕੱਟ ਲਿਓ, ਜਿੰਨਾ ਕੱਪੜਾ ਨਹੀਂ ਪੂਰਾ ਆਉਣਾ। ਦੂਜੀ ਫੱਟੀ 'ਚੋਂ 1.5 ਇੰਚ ਦਾ ਕੱਪੜਾ ਚੱਕ ਕੇ ਇੱਥੇ ਸੀਨ ਭਰ ਕੇ ਉਹ ਕੱਪੜੇ ਨੂੰ ਇਹਦੇ ਉੱਪਰ ਫੋਲਡਿੰਗ ਕਰ ਦਾਂਗੇ, ਸਮਝ ਗਏ ਨਾ? ਤੇ ਮੁੜ ਕੇ ਜਦੋਂ ਤੁਸੀਂ ਇੱਥੋਂ ਚੱਕੋਗੇ, ਇਹ ਗੋਲ ਐ ਇੱਥੋਂ ਕਫ ਵਾਲੀ ਬਾਜੂ ਬਣ ਕੇ ਤੁਹਾਡੀ ਰੈਡੀ ਹੋ ਜੂਗੀ। ਠੀਕ ਹੈ ਜੀ, ਇਸ ਤਰ੍ਹਾਂ ਇਹਨੂੰ ਚੱਕ ਕੇ ਤੁਸੀਂ ਵਲ ਪਾ ਕੇ ਦੇਖਿਓ ਇੱਕ ਵਾਰ ਵੀ ਕਿਸ ਤਰ੍ਹਾਂ ਤੁਹਾਨੂੰ ਲੱਗਦੀ ਆ। ਠੀਕ ਹੈ ਜੀ, ਇਸ ਤਰ੍ਹਾਂ ਕੱਚੇ ਵਲ ਪਾ ਲਿਓ ਪਹਿਲਾਂ, ਕੱਚੇ ਵਲ ਪਾ ਕੇ ਆਪਣੀ ਬਾਜੂ ਦੇ ਉੱਪਰ ਰੱਖ ਕੇ ਤੁਸੀਂ ਦੇਖ ਲਿਓ, ਜਿੰਨੀ ਕੁ ਤੁਹਾਨੂੰ ਮੂਹਰੀ ਚਾਹੀਦੀ ਹੋਈ ਜਾਂ ਕਿਸੇ ਕਸਟਮਰ ਦਾ ਹੋਇਆ, ਉਹ ਤੁਹਾਨੂੰ ਨਾਪ ਦੇ ਕੇ ਜਾਊ, ਓਨੀ ਮੂਹਰੀ ਦੀ ਤੁਸੀਂ ਬਾਜੂ ਇਹਦੀ ਫਰੰਟ ਤੋਂ ਰੈਡੀ ਕਰ ਲਿਓ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਬਾਜੂ ਬਣਾ ਕੇ ਕਫ ਵਾਲੀ ਬਾਜੂ ਦੀ ਕਟਾਈ ਤੁਹਾਨੂੰ ਮੈਂ ਦੱਸ ਦਿੱਤੀ, ਸਿਲਾਈ ਮੈਂ ਆਉਣ ਵਾਲੀ ਵੀਡੀਓ ਦੇ ਵਿੱਚ ਦੱਸੂਗੀ। ਤੇ ਇੱਕ ਜੇ ਤੁਹਾਡੇ ਕੋਲੇ ਪ੍ਰਿੰਟਡ ਸੂਟ ਹੋਇਆ, ਉਹਦਾ ਨਾ ਜਦੋਂ ਤੁਸੀਂ ਕਫ ਦੀ ਕਟਾਈ ਕਰਨ ਲੱਗਿਆ ਫਲਾਵਰਾਂ ਦਾ ਧਿਆਨ ਰੱਖ ਲਿਓ। ਠੀਕ ਹੈ ਜੀ, ਕਿੱਧਰ ਨੂੰ ਜਾ ਰਿਹਾ। ਇਹਦੇ ਵਿੱਚ ਆਪਣੇ ਕੋਈ ਵੀ ਉਹ ਨਹੀਂ ਸੀਗਾ, ਇਹਦੀਆਂ ਡੱਬੀਆਂ ਜਿਹੀਆਂ ਬਣ ਰਹੀਆਂ, ਇਹ 'ਚ ਵੀ ਉਸ ਤਰ੍ਹਾਂ ਦੀਆਂ, ਇਹ 'ਚ ਵੀ ਉਸ ਤਰ੍ਹਾਂ ਦੀਆਂ, ਉਸ ਤਰ੍ਹਾਂ ਆਪਾਂ ਕਰ ਦਿੱਤਾ। ਠੀਕ ਹੈ ਜੀ, ਇਸ ਤਰ੍ਹਾਂ ਤੁਸੀਂ ਕਰਕੇ ਰੈਡੀ ਕਰ ਲਿਓ। ਜੇ ਆਪਣੀ ਵੀਡੀਓ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਧੰਨਵਾਦ ਜੀ।